ਬੱਚਿਓ, ਸੁਖਮਨੀ ਸਾਹਿਬ ਦੇ ਵਿੱਚ ਜਿਹੜੇ ਮਹਿੰਗੇ ਸ਼ਬਦ ਆਉਂਦੇ ਨੇ, ਆਪਾਂ ਉਹਨਾਂ ਦੀ ਸੰਥਿਆ ਕਰ ਰਹੇ ਹਾਂ ਤੇ ਉਚਾਰਨ ਕਰਦੇ ਪਏ ਹਾਂ। ਅੱਜ ਆਪਾਂ ਦੂਜੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਰਹੇ ਹਾਂ, ਆ ਚਾਰ ਆਪਾਂ ਪੰਕਤੀਆਂ ਲਿਖੀਆਂ, ਇਹਨਾਂ ਦੇ ਉਚਾਰਨ ਕਿਵੇਂ ਕਰਨੇ ਨੇ ਅੱਜ ਆਪਾਂ ਸਿੱਖਾਂਗੇ। ਪ੍ਰਭ ਕੈ ਸਿਮਰਨ, ਸਿਮਰਨ ਬੋਲਣਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ।
ਠੀਕ ਹੈ।
ਨਾਣੇ ਦੀ ਆਵਾਜ਼ ਉਚਾਰਨ ਨਹੀਂ ਕਰਨੀ, ਸਿਮਰਨ ਨਹੀਂ ਬੋਲਣਾ, ਸਿਮਰਨ, ਇਸ ਨੂੰ ਸਿਮਰਨ ਬੋਲਣਾ ਹੈ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਪ੍ਰਭ ਕੈ ਸਿਮਰਨ ਸੁਫਲ ਫਲਾ, ਇਸ ਨੂੰ ਸੁਫਲ ਬੋਲਣਾ ਹੈ, ਸੋ ਫਲ ਨਹੀਂ ਬੋਲਣਾ, ਸੋ ਫਲ ਨਹੀਂ ਪੜਨਾ।
ਠੀਕ ਹੈ।
ਕਈ ਸੰਗਤਾਂ ਜਿਹੜੀਆਂ ਘਰਾਂ ਦੇ ਵਿੱਚ ਜਾਪ ਕਰਦੀਆਂ ਸੁਖਮਨੀ ਸਾਹਿਬ ਦੀਆਂ, ਉਹ ਸੰਗਤਾਂ ਇਸ ਨੂੰ ਸੋ ਫਲ ਫਲਾ ਸੱਸੇ ਨੂੰ ਸੰਬੰਧਕ ਲਾ ਕੇ ਉਚਾਰਨ ਕਰ ਜਾਂਦੀਆਂ। ਸ਼ੁੱਧ ਉਚਾਰਨ ਹੈ ਸੁਫਲ ਫਲਾ।
ਸੁਫਲ ਫਲਾ।
ਹਾਂ, ਇਕੱਠਾ ਹੀ ਉਚਾਰਨ ਕਰਨਾ, ਸੁਫਲ ਫਲਾ। ਪ੍ਰਭ ਕੈ ਸਿਮਰਨ ਉਧਰੇ ਮੂਚਾ, ਇਸ ਨੂੰ ਮੂਚਾ ਬੋਲਣਾ ਅਧਕ ਲਾ ਕੇ।
ਠੀਕ ਹੈ।
ਮੂਚਾ ਨਹੀਂ ਬੋਲਣਾ, ਇਸ ਨੂੰ ਅਧਕ ਲਾ ਕੇ ਉਚਾਰਨ ਕਰਨਾ ਮੂਚਾ।
ਮੂਚਾ।
ਹਾਂ, ਉਧਰੇ ਮੂਚਾ।
ਉਧਰੇ ਮੂਚਾ।
ਹਾਂ, ਅੱਗੇ ਆ ਗਈ ਤੀਜੀ ਪੰਕਤੀ। ਇੱਥੇ ਸਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ, ਇੱਥੇ ਮੰਮੇ ਦੇ ਨਾ ਲਹੰਤ ਲੱਗੀ ਹੋਈ ਹੈ ਸੁਖਮਨੀ ਸਾਹਿਬ ਦੇ ਵਿੱਚ।
ਠੀਕ ਹੈ।
ਥੱਲੇ ਡੰਡੀ ਪਈ ਨਾ ਲਹੰਤ, ਇਹ ਉਸ ਤੇ ਲਿਖੀ ਹੋਈ ਹੈ। ਜੇ ਜਦੋਂ ਇਹ ਲੱਗੀ ਹੋਵੇ ਕਿਤੇ ਵੀ ਅੱਖਰ ਤੇ, ਕਿਤੇ ਵੀ ਸ਼ਬਦ ਲੱਗੀ ਹੋਵੇ ਨਾ, ਉਸ ਨੂੰ ਸ਼ਬਦ ਨੂੰ ਭਾਰਾ ਉਚਾਰਨ ਕਰਨਾ ਹੁੰਦਾ।
ਠੀਕ ਹੈ।
ਠੀਕ ਹੈ, ਇਹ ਤੁਸੀਂ ਧਿਆਨ ਰੱਖਿਆ ਜੀ, ਜਿੱਥੇ ਵੀ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਥੱਲੇ ਲਾਂ ਲੱਗੀ ਆ ਜੇ, ਲਹੰਤ ਜਿਹਨੂੰ ਕਹਿੰਦੇ ਆਪਾਂ, ਇਹ ਲੱਗੀ ਆ ਜੇ ਤੇ ਉਸ ਨੂੰ ਆਪਾਂ ਭਾਰੇ ਅੱਖਰ ਉਚਾਰਨ ਕਰਨਾ।
ਹਾਂਜੀ, ਠੀਕ ਹੈ।
ਸਰਨ ਤੁਮਾਰੀ, ਤੁਮਾਰੀ ਬੋਲਣਾ।
ਤੁਮਾਰੀ।
ਹਾਂ, ਤੁਮਾਰੀ ਆਇਓ ਨਾਨਕ, ਨਾਨਕ ਬੋਲਣਾ, ਨੰਨੇ ਲੱਗੇ ਦੋਨੇ, ਨਾਨਕ ਨਹੀਂ ਬੋਲਣਾ। ਬਹੁਤੀਆਂ ਸੰਗਤਾਂ ਇਸ ਨੂੰ ਨਾਨਕ ਬੋਲ ਜਾਂਦੀਆਂ, ਨਾਨਕ ਨਾਣੇ ਦੀ ਆਵਾਜ਼ ਉਚਾਰਨ ਕਰਦੀਆਂ ਨਾਨਕ, ਪਰ ਦੋਨੇ ਹੀ ਨੰਨੇ ਲੱਗੇ ਇੱਥੇ। ਨਾਨਕ, ਨਾਨਕ, ਹਾਂ, ਨਾਨਕ ਕੇ ਪ੍ਰਭ ਸਾਥ।
ਨਾਨਕ, ਨਾਨਕ।
ਅੱਗੇ ਪੰਕਤੀ ਆ ਗਈ ਚੌਥੀ, ਅਨਕ ਪੁਨਹ ਚਰਨ, ਪੁਨਹ ਚਰਨ ਇਕੱਠਾ ਹੀ ਉਚਾਰਨ ਕਰਨਾ।
ਠੀਕ ਹੈ।
ਠੀਕ, ਅਨਕ ਪੁਨਹ ਚਰਨ ਕਰਤ ਨਹੀਂ ਤਰੈ, ਕਰਤ ਨਹੀਂ ਤਰੈ, ਤਰੈ ਉਚਾਰਨ ਕਰਨਾ, ਦੋ ਦਲਾਵਾਂ ਲੱਗੀਆਂ।
ਠੀਕ ਹੈ।
ਤੇ ਘਰਾਂ ਵਿੱਚ ਜਿਹੜੀ ਸੰਗਤਾਂ ਜਾਪ ਕਰਦੀਆਂ ਤਰੇ ਪੜ ਜਾਂਦੀਆਂ, ਕਰਤ ਨਹੀਂ ਤਰੇ, ਪਰ ਤਰੇ ਪੜਾਂਗੇ ਤੇ ਇੱਕ ਲਾਂ ਲੱਗੇਗੀ। ਇੱਥੇ ਲੱਗੀਆਂ ਦੋ ਦਲਾਵਾਂ, ਕਰਤ ਨਹੀਂ ਤਰੈ,
ਕਰਤ ਨਹੀਂ ਤਰੈ।
ਲੱਗੀ ਸਮਝ ਸਾਰੀ ਪੰਕਤੀਆਂ ਦੀ?
ਹਾਂਜੀ।
ਅਗਲੀਆਂ ਪੰਕਤੀਆਂ ਆਉਂਦੀਆਂ, ਲੱਖ ਕਰੋਰੀ ਬੰਧਨ ਪਰੈ, ਇਸ ਨੂੰ ਕੁਝ ਸੰਗਤਾਂ ਬੰਦ ਨਾ ਪਰੈ ਪੜ ਜਾਂਦੀਆਂ।
ਠੀਕ ਆ, ਪਰ ਜਿਹੜਾ ਸ਼ੁੱਧ ਉਚਾਰਨ ਹੈ, ਜਦੋਂ ਆਪਾਂ ਪਿਛਲੀਆਂ ਪੰਕਤੀਆਂ ਸਾਰੀਆਂ ਵੇਖਾਂਗੇ ਨਾ, ਤੇ ਫਿਰ ਆਪੇ ਸਮਝ ਲੱਗੂਗੀ ਕਿ ਇਹਨੂੰ ਬੰਧਨ ਪੜ੍ਹਨਾ ਹੈ ਜਾਂ ਬੰਦ ਨਾ ਪੜ੍ਹਨਾ ਹੈ।
ਹਾਂਜੀ, ਠੀਕ ਹੈ ਜੀ।
ਕਿਉਂਕਿ ਇਸ ਅਸ਼ਟਪਦੀ ਦੇ ਵਿੱਚ ਸਾਰੀ ਪੌੜੀ ਦੇ ਵਿੱਚ ਪ੍ਰਸ਼ਨ ਤੇ ਉੱਤਰ ਲਿਖੇ ਹੋਏ ਨੇ।
ਹਾਂਜੀ।
ਇੱਕ ਪੰਕਤੀ ਦੇ ਵਿੱਚ ਪ੍ਰਸ਼ਨ ਹੈ, ਦੂਸਰੀ ਪੰਕਤੀ ਦੇ ਵਿੱਚ ਉੱਤਰ ਲਿਖਿਆ ਹੋਇਆ। ਠੀਕ ਆ। ਲਾਖ ਕਰੋਰੀ ਬੰਧਨ ਪਰੈ, ਬੰਧਨ ਪੜ੍ਹਨਾ ਹੈ।
ਠੀਕ ਹੈ।
ਬੰਧਨ, ਬੰਦ ਨਾ ਨਹੀਂ ਪੜ੍ਹਨਾ।
ਬੰਧਨ,
ਕਈ ਗੁਟਕੇ ਸਾਹਿਬ ਦੇ ਵਿੱਚ ਵੀ ਬੰਦ ਨਾ ਅੱਡ ਲਿਖਿਆ ਹੋਇਆ ਹੈ। ਠੀਕ ਆ। ਜਦੋਂ ਆਪਾਂ ਅਰਥਾਂ ਸਮੇਤ ਸਾਰੀ ਇਸ ਪੰਕਤੀ ਨੂੰ, ਸਾਰੀ ਪੌੜੀ ਨੂੰ ਵਿਚਾਰਾਂਗੇ ਨਾ, ਤੁਹਾਨੂੰ ਫਿਰ ਪਤਾ ਲੱਗੇਗਾ ਕਿ ਇਹ ਨੰਨਾ ਲਾ ਕੇ ਹੀ ਪੜ੍ਹਨਾ ਨਾਲ।
ਠੀਕ ਹੈ।
ਠੀਕ ਆ। ਲਾਖ ਕਰੋਰੀ ਬੰਧਨ ਪਰੈ, ਜਹਾਂ ਪੰਥ ਤੇਰਾ ਕੋ ਨਾ ਸੰਜਾਨੂ। ਜਹਾਂ ਪੰਥ ਤੇਰਾ ਕੋ ਨਾ ਸੰਜਾਨੂ।
ਸਿੰਜਾਨੂ।
ਹਾਂ, ਸੱਸੇ ਸਿਹਾਰੀ ਸੇ, ਯੰਯੇ ਕੰਨਾ ਯਾ, ਨੰਨੇ ਦਲੈਂਕੜ ਨੂੰ, ਸਿੰਜਾਨੂ।
ਸਿੰਜਾਨੂ।
ਹਾਂ, ਇਹਨੂੰ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਮਝ ਲੱਗ ਗਈ ਨਾ?
ਹਾਂਜੀ।
ਹਾਂ, ਅੱਗੇ ਆ ਗਈ ਜਹਾ ਤ੍ਰਿਖਾ। ਤ੍ਰਿਖਾ ਬੋਲਣਾ, ਤ੍ਰਿਖਾ ਨਹੀਂ ਬੋਲਣਾ।
ਠੀਕ ਹੈ ਜੀ।
ਜੇ ਆਪਾਂ ਤ੍ਰਿਖਾ ਬੋਲਾਂਗੇ ਤੇ ਜਿਹੜਾ ਰਾਰਾ ਪੈਰ 'ਚ ਲੱਗਾ ਪੂਰਾ ਰਾਰਾ ਲੱਗ ਜਾਵੇਗਾ, ਤੇ ਪੈਰ 'ਚ ਰਾ ਲੱਗਾ ਹੈ, ਜਲਦੀ ਦੇ ਨਾਲ ਉਚਾਰਨ ਕਰਨਾ ਹੈ। ਜਹਾ ਤ੍ਰਿਖਾ, ਜਹਾ ਤ੍ਰਿਖਾ ਮਨ ਤੁਝ।
ਤ੍ਰਿਖਾ,
ਤੁਝ ਬੋਲਣਾ, ਝੱਜੇ ਦੀ ਆਵਾਜ਼ ਉਚਾਰਨ ਕਰਨੀ ਹੈ, ਤੁਧ ਨਹੀਂ ਬੋਲਣਾ।
ਠੀਕ ਹੈ।
ਕੀ ਉਚਾਰਨ ਕਰਨਾ ਹੈ?
ਤੁਝ।
ਹਾਂ, ਤੁਝ। ਤੁਝ ਆਕਰਖੈ, ਆਕਰਖੈ, ਜਿਹੜਾ ਐੜਾ ਇਹ ਸੰਬੰਧਕ ਲੱਗ ਜਾਣਾ ਹੈ ਤੇ ਕੱਕਾ ਰਾਰਾ ਖੱਖੇ ਦਲਾਵਾ ਕਰਖੈ, ਇਹ ਇਕੱਠੇ ਉਚਾਰਨ ਕਰਦੇ ਨੇ।
ਆਕਰਖੈ। ਠੀਕ ਹੈ ਜੀ।
ਆਖਰ ਖੈ ਨਹੀਂ ਬੋਲਣਾ। ਠੀਕ ਆ। ਇਸ ਦਾ ਉਚਾਰਨ ਹੈ ਆਕਰਖੈ।
ਆਕਰਖੈ।
ਹਾਂ, ਅੱਗੇ ਆ ਗਿਆ ਸੁਨ ਸਮਾਦ ਨਾਮ ਰਸ ਮਾਤੇ। ਇਸ ਨੂੰ ਸਮਾਦ ਬੋਲਣਾ, ਸਮਾਦ।
ਠੀਕ।
ਜਦੋਂ ਭਾਰਾ ਕਰਕੇ ਬੋਲਣਾਗੇ ਆਪਾਂ ਖਿੱਚ ਕੇ, ਫਿਰ ਧੱਦੇ ਦੀ ਆਵਾਜ਼ ਉਚਾਰਨ ਹੋਵੇਗੀ।
ਹਾਂਜੀ, ਠੀਕ ਹੈ।
ਸੁਨ ਸਮਾਦ ਨਾਮ ਰਸ ਮਾਤੇ, ਇਸ ਨੂੰ ਮਾਤੇ ਉਚਾਰਨ ਕਰਨਾ ਹੈ, ਮਾਤੇ ਨਹੀਂ ਬੋਲਣਾ, ਪੋਲਾ ਉਚਾਰਨ ਨਹੀਂ ਕਰਨਾ।
ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ।
ਮਾਤੇ ਉਚਾਰਨ ਕਰਨਾ ਹੈ, ਨਾਮ ਰਸ ਮਾਤੇ।
ਠੀਕ ਹੈ।
ਇਹ ਆਪਾਂ ਚਾਰ ਪੰਕਤੀਆਂ ਲਿਖੀਆਂ, ਚਾਰਾਂ ਪੰਕਤੀਆਂ ਵਿੱਚ ਤੁਹਾਨੂੰ ਸਾਰਿਆਂ ਦੀ ਸਮਝ ਲੱਗ ਗਈ ਆ?
ਹਾਂਜੀ।
ਇਸ ਨੂੰ ਬੰਧਨ ਪੜ੍ਹਨਾ ਹੈ, ਸਮਝ ਲੱਗ ਗਈ ਨਾ? ਹਾਂ, ਇਹ ਹੈਗਾ ਸੰਜਾਨੂ।
ਸਿੰਜਾਨੂ।
ਆਕਰਖੈ, ਮਾਤੇ।
ਆਕਰਖੈ। ਮਾਤੇ।
ਹਾਂ, ਕੋਈ ਹੋਰ ਪਤਾ ਨਾ ਲੱਗਿਆ ਦੱਸ ਦੋ।
ਵਹੀ ਸਿੰਜਾਨੂ ਕਿਵੇਂ ਬੋਲੇ?
ਸੱਸੇ ਸਿਹਾਰੀ ਨੰਨੇ ਕੰਨਾ ਨੰਨੇ ਦਲੈਂਕੜ, ਸਿੰਜਾਨੂ।
ਸਿੰਜਾਨੂ।
ਹਾਂ, ਸਿੰਜਾਨੂ।
ਸਿੰਜਾਨੂ।
ਹਾਂ, ਨੰਨੇ ਨੰਨੇ ਦੀ ਆਵਾਜ਼ ਕੱਢਣੀ ਹੈ।
ਠੀਕ ਹੈ ਜੀ।
ਪਿੱਛੇ ਲੱਗਾ ਨੰਨਾ। ਠੀਕ ਆ।
ਠੀਕ ਹੈ।
ਸਾਰੀ ਸਮਝ ਲੱਗ ਗਈ ਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।